ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ ਹੈ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਪ੍ਰੋਗਰਾਮ Bolda Punjab ਦੇ ਵਿੱਚ ਗੱਲ ਕਰਾਂਗੇ ਕਿ ਪੰਜਾਬ ਦੇ ਸਰਪੰਚਾਂ ਦੇ ਲਈ ਪੰਜਾਬ ਸਰਕਾਰ ਨੇ ਇੱਕ ਅਹਿਮ ਹੁਕਮ, ਇੱਕ ਆਦੇਸ਼ ਜਾਰੀ ਕੀਤਾ ਹੈ। ਉਸ ਦੇ ਨਾਲ ਪੰਜਾਬ ਦੇ ਪੰਚਾਂ ਸਰਪੰਚਾਂ ਨੂੰ ਕੁਝ ਦਿੱਕਤਾਂ ਆ ਸਕਦੀਆਂ ਨੇ। ਸਾਰਿਆਂ ਨੂੰ ਨਹੀਂ, ਸਿਰਫ ਉਹਨਾਂ ਪੰਚਾਂ ਤੇ ਸਰਪੰਚਾਂ ਨੂੰ ਜਿਹੜੇ ਅਕਸਰ ਵਿਦੇਸ਼ ਘੁੰਮਣ ਦੇ ਸ਼ੌਂਕ ਰੱਖਦੇ ਨੇ ਤੇ ਕੁਝ ਹੀ ਦੇਰ ਬਾਅਦ ਉਹ ਜਹਾਜ਼ ਚੜ੍ਹ ਕੇ ਵਿਦੇਸ਼ ਪਹੁੰਚ ਜਾਂਦੇ ਨੇ। ਉਹਨਾਂ ਦੇ ਲਈ ਕੋਈ ਵੱਡੀ ਦਿੱਕਤ ਆ ਸਕਦੀ ਹੈ ਔਰ ਇਹ ਇੱਕ ਆਦੇਸ਼ ਅੱਜ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੈ। ਸੋ ਇਸ ਦੇ ਨਾਲ ਹੀ ਗੱਲ ਕਰਾਂਗੇ ਕਿ ਇੱਕ ਸਾਬਕਾ ਲੈਫਟੀਨੈਂਟ ਕਰਨਲ ਦੇ ਇੱਕ ਟਵੀਟ ਨੇ ਪੰਜਾਬ ਦੇ DGP ਨੂੰ ਆਦੇਸ਼ ਜਾਰੀ ਕਰਨ ਦੇ ਲਈ ਮਜਬੂਰ ਕਰ ਦਿੱਤਾ। ਕਿਹੜਾ ਆਦੇਸ਼ ਜਾਰੀ ਕੀਤਾ, ਕਿਉਂ ਕੀਤਾ ਤੇ ਕਿਉਂ ਮਜਬੂਰ ਹੋਣਾ ਪਿਆ ਤੇ ਕਾਰਨ ਕੀ ਸੀ, ਇਸ ਤੇ ਵੀ ਆਪਾਂ ਸੰਖੇਪ 'ਚ ਗੱਲ ਕਰਾਂਗੇ। ਤੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਅੱਜ ਮੋਗਾ ਪੁਲਿਸ ਨੇ ਪੈਟਰੋਲ ਬੰਬ ਸਮੇਤ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਕਿੱਥੋਂ ਦੇ ਨੌਜਵਾਨ ਤੇ ਕੀ ਗ੍ਰਿਫਤਾਰੀ ਹੋਈ ਹੈ, ਇਸ ਤੇ ਵੀ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਸੰਖੇਪ 'ਚ ਗੱਲ ਕਰਦੇ ਹਾਂ ਕਿ ਅੱਜ ਪੰਜਾਬ ਸਰਕਾਰ ਨੇ ਇੱਕ ਆਦੇਸ਼ ਜਾਰੀ ਕੀਤਾ ਹੈ ਕਿ ਹੁਣ ਕੋਈ ਵੀ ਪੰਚ ਤੇ ਸਰਪੰਚ ਪੰਜਾਬ ਦਾ ਖਾਸ ਕਰਕੇ ਕਿ ਜੇਕਰ ਉਹਨੇ ਵਿਦੇਸ਼ ਜਾਣਾ ਤਾਂ ਉਸ ਨੂੰ ਆਗਿਆ ਲੈਣੀ ਪਏਗੀ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਤੋਂ ਉਹਨਾਂ ਨੂੰ ਬਕਾਇਦਾ ਲਿਖਤੀ ਚ ਆਗਿਆ ਲੈਣੀ ਪਏਗੀ। ਜਿਸ ਤਰ੍ਹਾਂ ਪੰਜਾਬ ਦੇ ਮੁਲਾਜ਼ਮ, ਵੈਸੇ ਤਾਂ ਮੁਲਾਜ਼ਮ ਕਿਤੋਂ ਦਾ ਵੀ ਹੋਵੇ, ਉਸ ਨੂੰ ਜਦੋਂ ਵਿਦੇਸ਼ ਜਾਣਾ, ਘੁੰਮਣ ਜਾਣਾ ਜਾਂ ਕਿਵੇਂ ਵੀ ਜਾਣਾ ਤਾਂ ਉਹਨੂੰ ਆਗਿਆ ਲੈਣੀ ਪੈਂਦੀ ਹੈ। ਤਾਂ ਇਸੇ ਤਰ੍ਹਾਂ ਹੁਣ ਪੰਚ ਸਰਪੰਚ ਨੂੰ ਵੀ ਆਗਿਆ ਲੈਣੀ ਪਏਗੀ। ਦੱਸਣਯੋਗ ਹੈ ਕਿ ਪੰਜਾਬ ਦੇ ਵਿੱਚ ਇਸ ਸਮੇਂ 13,238 ਸਰਪੰਚ ਹੈ ਤੇ ਜਦ ਕਿ 88,437 ਪੰਚਾਇਤ ਮੈਂਬਰ ਹੈ। ਸੋ ਇਹ ਸਾਰੇ ਪੰਚਾਇਤ ਮੈਂਬਰ ਹੀ ਨਹੀਂ, ਬਲਕਿ ਇਹਨਾਂ ਦੇ ਵਿੱਚੋਂ ਬਹੁਤ ਗਿਣਤੀ ਪੰਚਾਇਤ ਮੈਂਬਰ ਜਾਂ ਪੰਚ ਸਰਪੰਚ ਆਪਾਂ ਦੇਖਦੇ ਹਾਂ ਕਿ ਅਕਸਰ ਇਹੋ ਜਿਹੇ ਹੁੰਦੇ ਆ ਕਿ ਜਿਨ੍ਹਾਂ ਦੇ ਰਿਸ਼ਤੇਦਾਰ, ਕਈਆਂ ਦੇ ਬੱਚੇ ਵਿਦੇਸ਼ਾਂ ਵਿੱਚ ਹੈ। ਸੋ ਉਹਨਾਂ ਨੇ ਵਿਦੇਸ਼ਾਂ ਵਿੱਚ ਜਾਣਾ ਹੁੰਦਾ, ਆਪਣੇ ਬੱਚਿਆਂ ਕੋਲ ਜਾਣਾ ਹੁੰਦਾ, ਰਿਸ਼ਤੇਦਾਰਾਂ ਕੋਲ ਜਾਣਾ ਹੁੰਦਾ। ਸੋ ਇਸ ਕਰਕੇ ਹੁਣ ਕਿੰਨਾ ਦਿੱਕਤਾਂ ਦੇ ਸਾਹਮਣਾ ਕਰਨਾ ਪੈ ਸਕਦਾ। ਸੋ ਇਸ ਤੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਪੰਚ ਸਰਪੰਚਾਂ ਦੇ ਨੁਮਾਇੰਦੇ, ਅਕਸਰ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਅੱਜ ਸਾਡੇ ਨਾਲ ਬਚਿੱਤਰ ਸਿੰਘ ਜੋ ਪਿੰਡ ਬਾਦਸ਼ਾਹਪੁਰ ਦੇ ਨੁਮਾਇੰਦੇ ਨੇ, ਸਰਪੰਚ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ ਕਿੱਦਾਂ ਦੀ ਦਿੱਕਤ ਆ ਸਕਦੀ ਹੈ, ਕੀ ਇਹ ਆਦੇਸ਼ ਸਹੀ ਹੈ। ਬਚਿੱਤਰ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ ਬਹੁਤ।
ਤੁਸੀਂ ਅੱਜ ਬਚਿੱਤਰ ਸਿੰਘ ਜੀ, ਇਹ ਦੱਸੋ ਕਿ ਅੱਜ ਜਿਹੜਾ ਪੰਜਾਬ ਸਰਕਾਰ ਨੇ ਇੱਕ ਆਦੇਸ਼ ਜਾਰੀ ਕੀਤਾ ਹੈ ਕਿ ਹੁਣ ਪੰਚ ਤੇ ਸਰਪੰਚ ਨੂੰ ਵਿਦੇਸ਼ ਜਾਣ ਦੇ ਲਈ ਆਗਿਆ ਲੈਣੀ ਪਏਗੀ, ਸਭ ਤੋਂ ਪਹਿਲਾਂ ਇਹਨੂੰ ਕਿਵੇਂ ਦੇਖਦੇ ਹੋ, ਕੀ ਲੱਗਦਾ ਹੈ ਕਿ ਸਹੀ ਹੈ?
ਇਹ ਨਹੀਂ, ਮੇਰੇ ਹਿਸਾਬ ਨਾਲ ਜੀ ਇਹ ਬਿਲਕੁਲ ਜਿਹੜਾ ਗਲਤ ਫੈਸਲਾ, ਇਹ ਇੱਕ ਸਰਕਾਰ ਨੇ ਬਿਨਾਂ ਸੋਚੇ ਸਮਝੇ ਸਰਪੰਚਾਂ ਤੇ ਪੰਚਾਂ ਤੇ ਥੋਪਿਆ, ਕਿਉਂਕਿ ਸਰਕਾਰ ਜਾਂ ਤਾਂ ਪੰਚਾਂ ਤੇ ਸਰਪੰਚਾਂ ਨੂੰ ਆਪਣਾ EMPLOYEE ਮੰਨ ਲਵੇ ਕਿ ਉਹ ਪਰਮਿਸ਼ਨ ਲੈਣ ਜਾਂ ਉਹਦੀ ਗਾਈਡਲਾਈਨ ਦੇ ਮੁਤਾਬਕ ਉਹ ਚੱਲਣ। ਤੇ ਦੂਜੇ ਨੰਬਰ ਤੇ ਜੇ ਹੁਣ ਸਰਪੰਚਾਂ ਦੇ ਪੰਚਾਂ ਦੇ ਬਹੁਤ ਬਹੁਤ ਸਰਪੰਚ ਏਦਾਂ ਦੇ ਜਿਨ੍ਹਾਂ ਦੇ ਵਿਦੇਸ਼ਾਂ ਦੇ ਵਿੱਚ ਬਿਜ਼ਨਸ ਨੇ, ਵਿਦੇਸ਼ਾਂ ਦੇ ਵਿੱਚ ਕੰਮਕਾਰ ਨੇ, ਤੇ ਉਹ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਪਿੰਡ ਦੇ ਲਈ ਵੀ ਦੇ ਰਹੇ ਨੇ ਤੇ ਉਹਨਾਂ ਦੇ ਪਿੰਡ ਦੇ ਲਈ ਪਿਆਰ ਆ, ਉਹ ਤਾਂ ਕਰਕੇ ਇੱਥੇ ਸਰਪੰਚੀ ਕਰ ਰਹੇ ਨੇ। ਤੇ ਰਹੀ ਗੱਲ ਵਿਕਾਸ ਕਾਰਜਾਂ ਦੀ, ਵਿਕਾਸ ਕਾਰਜ ਕਦੇ ਪ੍ਰਭਾਵਿਤ ਨਹੀਂ ਹੁੰਦੇ ਹੈਗੇ, ਕਿਉਂਕਿ ਜੇ ਮੈਂ ਆਪਣੇ ਤਜਰਬੇ ਤੋਂ ਹੀ ਲਾਵਾਂ, ਮੈਂ ਪਿਛਲੇ ਲੋਕਾਂ ਨੂੰ ਨਾ ਦੇਖਾਂ ਜਾਂ ਅਗਲੇ ਨੂੰ ਨਾ ਦੇਖਾਂ, ਤਾਂ ਪਿਛਲੇ 1 ਸਾਲ ਦੇ ਵਿੱਚ ਸਾਡੇ ਪਿੰਡ ਬਾਦਸ਼ਾਹਪੁਰ 'ਚ ਪੰਜਾਬ ਸਰਕਾਰ ਵੱਲੋਂ 1 ਰੁਪਈਆ ਵੀ ਨਹੀਂ ਆਇਆ ਜਿਹਦੇ ਲਈ ਵਿਕਾਸ ਕਾਰਜ ਜਿਹੜੇ ਕੋਈ ਚੱਲ ਸਕਣ ਜਾਂ ਹੋਣ। ਸੈਂਟਰ ਸਰਕਾਰ ਦੇ ਜਿਹੜੇ ਪੈਸੇ ਉਹ ਰੈਗੂਲਰ 5-4 ਮਹੀਨੇ ਬਾਅਦ ਜਿਹੜੀ ਕਿਸ਼ਤ ਆਉਂਦੀ ਉਹ ਆਉਂਦੀ ਆ, ਤੇ ਵਿਕਾਸ ਕਾਰਜ ਕੋਈ ਪ੍ਰਭਾਵਿਤ ਨਹੀਂ ਹੁੰਦੇ ਇਹਦੇ ਨਾਲ, ਤੇ ਨਾ ਹੀ ਕੋਈ ਐਡਾ ਕੋਈ ਹੈਗੀ ਆ ਜਿਹੜੀ ਮੈਨੂੰ ਲੱਗਦਾ ਵੀ ਕੋਈ ਇਹ ਵਧੀਆ ਫੈਸਲਾ ਨਹੀਂ ਹੈਗਾ।
ਅੱਛਾ ਬਚਿੱਤਰ ਸਿੰਘ ਜੀ, ਇਹ ਦੱਸੋ ਕਿ ਜਦੋਂ ਕੋਈ ਵੀ ਸਰਪੰਚ ਜਾਂ ਪੰਚ ਵਿਦੇਸ਼ ਜਾਂਦਾ ਹੈ ਜਾਂ ਕਿਸੇ ਮੰਨ ਲਓ ਕਿਸੇ ਪ੍ਰੋਗਰਾਮ ਜਾਂਦਾ, 2-4 ਦਿਨ ਲਈ ਆਪਣੇ ਪਿੰਡ ਤੋਂ ਬਾਹਰ ਜਾਂਦਾ ਹੈ, ਤਾਂ ਫਿਰ ਉਹਦਾ ਕ੍ਰਾਈਟੇਰੀਆ ਕੀ ਹੈ ਕਿ ਜੇ ਕੋਈ ਪਿੰਡ 'ਚ ਵਿਕਾਸ ਕਾਰਜ ਚੱਲਦਾ ਹੈ ਤਾਂ ਉਹਦੇ ਲਈ ਉਹ ਕੋਈ ਨੋਮੀਨੇਟ ਕਰਕੇ ਜਾਂਦਾ ਹੈ ਪਰਸਨ ਨੂੰ ਜਾਂ ਕਿਵੇਂ, ਕਿਸ ਦੇ ਸਿਰ ਤੇ ਛੱਡ ਕੇ ਜਾਂਦਾ ਉਹ?
ਅਸਲ ਦੇ ਵਿੱਚ ਹੀ ਜਿਹੜੀਆਂ ਇਹ ਵਿਕਾਸ ਕਾਰਜ ਜਿਹੜੇ ਚੱਲਦੇ ਹੁੰਦੇ ਨੇ, ਉਹਦੀ ਜਿਹੜੀ ਸੁਪਰਵਿਜ਼ਨ ਆ ਉਹ ਹਮੇਸ਼ਾ ਸਰਪੰਚ ਨਹੀਂ ਕਰਦਾ, ਉਹਦੇ ਨਾਲ ਜਿਹੜੇ ਪੰਚ ਚੁਣੇ ਹੁੰਦੇ ਨੇ ਪਿੰਡ ਦੇ ਵਿੱਚੋਂ ਉਹ ਵੀ ਸੁਪਰਵਿਜ਼ਨ ਕਰਦੇ ਨੇ, ਉਹ ਵੀ ਓਨਾ ਹੀ ਰੋਲ ਨਿਭਾਉਂਦੇ ਨੇ ਜਿੰਨਾ ਸਰਪੰਚ ਨਿਭਾਉਂਦਾ। ਜੇ ਕਦੇ ਸਰਪੰਚ ਨੂੰ 2-4 ਦਿਨ, ਹਫ਼ਤਾ 10 ਦਿਨ ਇੱਧਰ ਉੱਧਰ ਜਾਣਾ ਪੈ ਜਾਂਦਾ ਤਾਂ ਪਿੱਛੋਂ ਪੰਚ ਜਾਂ ਜਿਹੜੇ ਆਮ ਜ਼ਿੰਮੇਵਾਰ ਲੋਕ ਨੇ ਪਿੰਡ ਦੇ, ਉਹ ਇਹ ਜਿਹੜੀ ਜ਼ਿੰਮੇਵਾਰੀ ਹੈ ਬੜੀ ਵਧੀਆ ਤਰੀਕੇ ਨਾਲ ਉਹ ਨਿਭਾ ਲੈਂਦੇ ਨੇ, ਕੋਈ ਏਦਾਂ ਦੀ ਦਿੱਕਤ ਨਹੀਂ।
ਕੋਈ ਪੰਚਾਇਤ ਸੈਕਟਰੀ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ?
ਬਿਲਕੁਲ ਹੁੰਦੀ ਹੈ ਜੀ, ਪੰਚਾਇਤ ਸੈਕਟਰੀ ਦੇ, ਜੇਈ ਦੇ ਤੇ ਬੀਡੀਓ ਸਾਹਿਬ ਦੇ ਅਧੀਨ ਹੀ ਜਿਹੜੇ ਵਿਕਾਸ ਕਾਰਜ ਨੇ ਉਹ ਚੱਲਦੇ ਨੇ, ਉਹਨਾਂ ਦੀ ਵੀ ਪ੍ਰੋਪਰ ਸੁਪਰਵਿਜ਼ਨ ਰਹਿੰਦੀ ਆ ਉਹਨਾਂ ਦੀ। ਮਤਲਬ ਇਹ ਜੇ ਮੈਂ ਅਫਸਰਾਂ ਦੇ ਉਹ ਤੋਂ ਬਿਨਾਂ ਦੱਸਿਆ ਸੀਗਾ, ਕਿਉਂਕਿ ਪਿੰਡ ਦੇ ਵੀ ਲੋਕ ਜ਼ਿੰਮੇਵਾਰ ਹੁੰਦੇ ਨੇ, ਸੁਪਰਵਿਜ਼ਨ ਕਰਦੇ ਨੇ, ਪੰਚ ਵੀ ਕਰਦੇ ਨੇ, ਸਰਪੰਚ ਵੀ ਕਰਦੇ ਨੇ, ਪਰ ਜੇ ਅਫਸਰਾਂ ਨੂੰ ਦੇਖੀਏ ਤਾਂ ਅਫਸਰਾਂ ਦੀ ਸੁਪਰਵਿਜ਼ਨ ਹਮੇਸ਼ਾ ਹੀ ਰਹਿੰਦੀ ਆ, ਉਹ ਰੋਜ਼ ਉਹ ਗੇੜਾ ਮਾਰਦੇ ਹੀ ਮਾਰਦੇ ਨੇ।
ਅੱਛਾ, ਤੁਹਾਨੂੰ ਲੱਗਦਾ ਹੈ ਵੀ ਕੋਈ ਵਿਕਾਸ ਕਾਰਜ ਪ੍ਰਭਾਵਿਤ ਹੋਣ ਵਾਲੇ ਨਹੀਂ ਹੈ 10, 15, 20 ਤੇ 5, 7, 10 ਦਿਨ ਦੇ ਅੰਦਰ ਅੰਦਰ, ਕੋਈ ਇਦਾਂ ਦਾ ਕੁਝ ਹੋਣ ਵਾਲਾ ਨਹੀਂ ਹੈ?
ਨਹੀਂ ਸਰ, ਇਦਾਂ ਦਾ ਕੋਈ ਨਹੀਂ ਹੋਣ ਵਾਲਾ। ਜਿਹੜੀ ਪ੍ਰਭਾਵਿਤ ਹੋਣ ਵਾਲੀ ਗੱਲ ਉਹ ਇਹੀ ਆ ਕਿ ਉਹ ਸਰਪੰਚਾਂ ਦੇ ਬਿਜ਼ਨਸ ਜਾਂ ਉਹਨਾਂ ਦਾ ਜਿਹੜਾ ਸੈਰ ਸਪਾਟੇ ਦਾ ਹੈਗਾ ਉਹ ਚੀਜ਼ਾਂ ਪ੍ਰਭਾਵਿਤ ਹੋਣਗੀਆਂ ਤੇ ਹੋਰ ਕੋਈ ਚੀਜ਼ ਇਹਦੇ ਨਾਲ ਪ੍ਰਭਾਵਿਤ ਨਹੀਂ ਹੋਣੀ ਹੈਗੀ, ਕਿਉਂਕਿ ਸਰਕਾਰ ਸਰਪੰਚ ਜਿਹੜੇ ਆ ਉਹ ਸਰਕਾਰ ਦੇ EMPLOYEE ਨਹੀਂ ਹੈਗੇ, ਉਹ ਮਤਲਬ ਆਪਣੀ ਮਨਮਰਜ਼ੀ ਨਾਲ ਕਿਤੇ ਵੀ ਜਾ ਆ ਸਕਦੇ ਨੇ ਤੇ ਉਹ ਆਪਣੀ ਸੇਵਾ ਨਿਭਾ ਰਹੇ ਨੇ, ਕਿਉਂਕਿ ਸਰਕਾਰ ਉਹਨਾਂ ਨੂੰ ਕੋਈ ਬੱਝਵੀਂ ਤਨਖਾਹ ਨਹੀਂ ਦਿੰਦੀ ਹੈਗੀ।
ਅੱਛਾ ਬਚਿੱਤਰ ਸਿੰਘ ਜੀ, ਕੋਈ ਮੈਨੂੰ ਇਹ ਦੱਸੋ ਕਿ ਸਰਕਾਰ ਕੋਈ ਦਿੰਦੀ ਹੈ ਇਹਨਾਂ ਸਰਪੰਚਾਂ ਪੰਚਾਂ ਨੂੰ?
ਨਹੀਂ ਜੀ, ਮਤਲਬ ਮੈਨੂੰ ਇੱਕ ਸਾਲ ਦੂਜਾ ਮਹੀਨਾ ਜਿਹੜਾ ਚੱਲਦਾ ਪਿਆ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਭੱਤਾ, ਟੀਏ, ਡੀਏ, ਤਨਖਾਹ, ਕੁਛ ਵੀ ਇਦਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ ਜਿਹੜੀ ਸਰਕਾਰ ਵੱਲੋਂ ਸਰਪੰਚਾਂ ਨੂੰ ਜਾਂ ਪੰਚਾਂ ਨੂੰ ਮਿਲਦੀ ਹੈ।
ਅੱਛਾ, ਇੱਕ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀਗਾ, ਉਹ ਸ਼ੁਰੂ ਹੋਇਆ?
ਨਹੀਂ ਸਰ, ਉਹ ਕਾਗਜ਼ਾਂ 'ਚ ਹੀ ਨੇ ਗੱਲਾਂ ਜੀ। ਹਾਂਜੀ, ਅਜੇ ਤੱਕ ਕੁਛ ਨਹੀਂ। ਉਹ 2000 ਰੁਪਈਆ ਮੇਰੀ ਸੀਐਮ ਸਾਹਿਬ ਨਾਲ ਪਟਿਆਲੇ ਉਦੋਂ ਜਿੱਦਣ ਉਹਨਾਂ ਨੇ ਗੱਲ ਹੋਈ ਸੀ ਤਾਂ ਸੀਐਮ ਸਾਹਿਬ ਨਾਲ ਸਾਹਮਣੇ ਸਾਹਮਣੇ ਗੱਲ ਹੋਈ ਸੀਗੀ ਕਿ ਇੱਥੇ ਜਿੰਨੇ ਵੀ ਅਧਿਕਾਰੀ ਨੇ ਇਸ ਹਾਲ ਦੇ ਅੰਦਰ, ਉਹ ਸਾਰਿਆਂ ਦੀ ਇੱਕ ਸਰਕਾਰ ਨੇ ਤਨਖਾਹ ਨਿਰਧਾਰਤ ਕੀਤੀ ਹੋਈ ਆ ਤੇ ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇੱਕ ਸਰਪੰਚ ਤੇ ਪੰਚ ਹੀ ਇਦਾਂ ਦੇ ਬੰਦੇ ਨੇ ਜਿਹੜੇ ਫ੍ਰੀ ਦੇ ਵਿੱਚ ਆਪਣਾ ਕੰਮ ਛੱਡ ਕੇ ਆਪਦੀ ਜੇਬ ਚੋਂ ਪੈਸੇ ਖਰਚ ਕੇ ਸੇਵਾਵਾਂ ਨਿਭਾਉਂਦੇ ਨੇ। ਉਹਨਾਂ ਨੂੰ ਕੋਈ ਵੀ ਸਰਕਾਰ ਵੱਲੋਂ ਕੋਈ ਭੱਤਾ, ਤਨਖਾਹ ਜਾਂ ਕਿਸੇ ਤਰੀਕੇ ਦਾ ਕੋਈ ਮਤਲਬ ਸਹਾਇਤਾ ਜਿਹੜੀ ਉਹ ਨਹੀਂ ਮਿਲਦੀ ਹੈਗੀ।
ਅੱਛਾ ਬਚਿੱਤਰ ਸਿੰਘ ਜੀ, ਇੱਕ ਹੁਣ ਇਹ ਦੱਸੋ ਵੀ ਜਿਹੜਾ ਪੰਜਾਬ ਸਰਕਾਰ ਨੇ ਇੱਕ ਆਦੇਸ਼ ਜਾਰੀ ਕਰਤਾ, ਦੇਖੋ ਕੋਈ ਵੀ ਆਦੇਸ਼ ਆ, ਕੋਈ ਵੀ ਹੁਕਮ ਆ, ਜਦੋਂ ਕਿ ਜਾਰੀ ਕਰ ਦਿੰਦੇ ਆ, ਅਗਰ ਆਪਾਂ ਉਹਨੂੰ ਨਹੀਂ ਮੰਨਦੇ, ਦੇਖੋ ਜੇ ਤਾਂ ਉਹ ਸਰਕਾਰ ਐਕਸ਼ਨ ਨਾ ਲਵੇ ਤਾਂ ਕੋਈ ਦਿੱਕਤ ਨਹੀਂ, ਤੇ ਜਦੋਂ ਸਰਕਾਰ ਨੇ ਉਹਨੂੰ ਆਪਣੇ ਸ਼ਿਕੰਜੇ 'ਚ ਕੱਸਣਾ ਹੁੰਦਾ ਤਾਂ ਫਿਰ ਉਹ ਕਿਵੇਂ ਨਾ ਕਿਵੇਂ ਆਪਣੇ ਸ਼ਿਕੰਜੇ 'ਚ ਲੈ ਲੈਂਦੀ ਆ ਵੀ ਤੁਸੀਂ ਉਹ ਆਦੇਸ਼ ਦੀ ਉਲੰਘਣਾ ਕਰਤੀ ਜਾਂ ਤੁਸੀਂ ਉਸ ਦੀ ਕਰਤੀ।
ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਇਹ ਆਦੇਸ਼ ਦੀ ਉਲੰਘਣਾ ਨਾ ਹੋਵੇ ਜਾਂ ਕਿਸੇ ਪੰਚ ਸਰਪੰਚ ਤੇ ਗਾਜ ਨਾ ਡਿੱਗੇ, ਭੁੱਲ ਭੁਲੇਖੇ ਦੇ ਵਿੱਚ ਵੀ ਕਈ ਵਾਰ ਆਪਾਂ ਕਹਿੰਦੇ ਵੀ ਆਪਾਂ ਨੂੰ ਕਿਹੜਾ ਕਿਸੇ ਨੇ ਦੱਸਿਆ, ਚਲੋ ਆਪਾਂ ਚੱਲਦੇ ਹਾਂ ਵਿਦੇਸ਼, 10 ਦਿਨ ਲਾਏ ਤੇ ਵਾਪਸ ਆ ਗਏ ਜਾਂ 2 ਦਿਨ ਲਾਏ, ਤਾਂ ਉਹਦੇ 'ਚ ਹੁਣ ਕੋਈ ਯੂਨਿਟੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਐਸੋਸੀਏਸ਼ਨ ਲੈਵਲ ਤੇ ਜਾਂ ਪੰਚ ਸਰਪੰਚ ਪੱਧਰ ਤੇ, ਕੋਈ ਇਲਾਕੇ ਦੇ, ਬਲਾਕ ਦੇ, ਜ਼ਿਲ੍ਹੇ ਦੇ ਲੈਵਲ ਤੇ ਕੋਈ ਇਦਾਂ ਦਾ ਕੋਸ਼ਿਸ਼ ਕੀਤੀ ਹੈ ਕਰਨ ਦੀ ਹੋ ਰਹੀ ਹੈ ਵੀ ਆਪਾਂ ਹੁਣ ਇਹਦਾ ਵਿਰੋਧ ਕਰਨਾ ਜਾਂ ਕਿਵੇਂ?
ਇਹ ਸਰ ਅਸਲ 'ਚ ਪੰਜਾਬ ਦੀ ਪੂਰੇ ਸਰਪੰਚਾਂ ਦੀ ਐਸੋਸੀਏਸ਼ਨ ਬਣੀ ਹੋਈ ਹੈ, ਮਾਲਵੇ ਦੀ ਵੀ ਬਣੀ ਹੋਈ ਹੈ। ਅਸੀਂ ਉਹਦੇ 'ਚ ਵਿਚਾਰ ਅਧੀਨ ਆ ਹਜੇ, ਪਰ ਜਿਹੜੀ ਹੈਗੀ ਆ ਗੱਲ ਕਿ ਇਹਨੂੰ ਸੋਲਵ ਕਿੱਦਾਂ ਕੀਤਾ ਜਾ ਸਕਦਾ।
ਹੂੰ
ਜਿੱਦਾਂ ਸਰਕਾਰ ਨੇ, ਪੰਜਾਬ ਸਰਕਾਰ ਨੇ ਇੱਕ ਹੋਰ ਵਧੀਆ ਕੰਮ ਕੀਤਾ ਕਿ ਜਿਹੜੇ ਸਰਟੀਫਿਕੇਟ ਆਨਲਾਈਨ ਕੀਤੇ ਨੇ, ਸਰਪੰਚਾਂ ਕੋਲੇ ਪੋਰਟਲ ਚੱਲਦੇ ਨੇ, ਉਹਦੇ ਨਾਲ ਹੀ ਉਸੇ ਪੋਰਟਲ ਤੇ ਇੱਕ ਜੇ ਇਹਨੂੰ ਲਾਗੂ ਕਰ ਹੀ ਦਿੱਤਾ ਗਿਆ ਵੀ ਉਸ ਪੋਰਟਲ ਤੇ ਇਹਦਾ ਵੀ ਆਪਸ਼ਨ ਨਾਲ ਲਾਗੂ ਕਰ ਦਿੱਤਾ ਜਾਵੇ, ਤੇ ਜੇ ਸਰਪੰਚ ਨੂੰ ਕਿਸੇ ਨੂੰ ਪਰਮਿਸ਼ਨ ਚਾਹੀਦੀ ਵੀ ਆ, ਮੰਨ ਲੈਂਦੇ ਆ ਜੇ ਸਰਕਾਰ ਨੇ ਹੁਣ ਥੋਪਤਾ ਤੇ ਉਹਨੂੰ ਆਪਾਂ ਉਹਦਾ ਹੱਲ ਕੀ ਕਰ ਸਕਦੇ ਆ ਕਿ ਉੱਥੇ ਆਪਸ਼ਨ ਕਰ ਦੇਣ ਕਿ ਵਿਦਇਨ 24 ਆਵਰ ਦੇ ਵਿੱਚ ਸਰਪੰਚ ਨੂੰ ਪਰਮਿਸ਼ਨ ਜਿਹੜੀ ਆ ਆਪਣੇ ਆਪ ਗ੍ਰਾਂਟ ਹੋ ਜਾਵੇ, ਪੋਰਟਲ ਤੇ ਹੀ ਸਰਪੰਚ ਅਪਲਾਈ ਕਰ ਦੇਵੇ ਤੇ ਪੋਰਟਲ ਤੋਂ ਹੀ ਇਹਨੂੰ ਗ੍ਰਾਂਟ ਹੋ ਜਾਵੇ, ਤਾਂ ਜੋ ਕੋਈ ਦਿੱਕਤ ਨਾ ਆਵੇ।
ਹੂੰ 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 ਮਤਲਬ ਸਮਾਂ ਨਿਰਧਾਰਤ ਹੋਣਾ ਚਾਹੀਦਾ ਹੈ।
ਹਾਂ ਬਿਲਕੁਲ, 24 ਘੰਟੇ। ਹੁਣ ਐਮਰਜੈਂਸੀ 'ਚ ਵੀ ਦੇਖੋ ਸ਼੍ਰੀਮਾਨ ਜੀ, ਐਮਰਜੈਂਸੀ 'ਚ ਵੀ ਕਈ ਵਾਰੀ ਜਾਣਾ ਪੈਂਦਾ।
ਹੂੰ
ਕਈ ਵਾਰੀ ਬੰਦੇ ਕਿਸੇ ਕੰਮ ਗਏ ਹੋਏ ਸ਼ਹਿਰ ਨੂੰ ਤੇ ਉਹ ਵਾਪਸ ਘਰੇ ਨਹੀਂ ਜਾਂਦੇ, ਉਹ ਸਿੱਧਾ ਦਿੱਲੀ ਏਅਰਪੋਰਟ ਨੂੰ ਚੱਲ ਜਾਂਦੇ ਨੇ। ਉੱਥੋਂ ਆਪਣਾ ਉਹਨਾਂ ਨੇ ਵਿਦੇਸ਼ਾਂ 'ਚ ਕੰਮਕਾਰ ਜਾਂ ਰਿਸ਼ਤੇ ਨੇ ਜਾਂ ਆਪਣੇ ਪਰਿਵਾਰਕ ਮਸਲੇ ਨੇ, ਉਹ ਦੇਖਣੇ ਹੁੰਦੇ ਨੇ।
ਹੂੰ ਹੂੰ
ਉਹ ਮਤਲਬ ਕਿਸੇ ਨੂੰ ਵੀ ਐਮਰਜੈਂਸੀ ਜਾਣਾ ਪੈ ਸਕਦਾ।
ਚਲੋ ਠੀਕ ਹੈ ਬਚਿੱਤਰ ਸਿੰਘ ਜੀ, ਸਾਡਾ ਮਕਸਦ ਇਹ ਸੀ ਕਿ ਸਰਕਾਰ ਦੀ ਗੱਲ ਤਾਂ ਹੋਈ ਹੈ ਤੇ ਨਾਲ ਘੱਟੋ ਘੱਟ ਤੁਹਾਡੀ ਆਵਾਜ਼ ਵੀ ਜਿਹੜੀ ਸਰਕਾਰ ਤੱਕ ਜਾਣੀ ਚਾਹੀਦੀ ਹੈ, ਸਾਡਾ ਇਹੀ ਮਕਸਦ ਸੀ। ਸੋ ਤੁਸੀਂ ਪੰਚਾਂ ਸਰਪੰਚਾਂ ਦੀ ਗੱਲ ਰੱਖੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬਚਿੱਤਰ ਸਿੰਘ ਜੀ, thank you.
ਠੀਕ ਹੈ ਸਰ, ਧੰਨਵਾਦ ਜੀ ਬਹੁਤ ਬਹੁਤ।
ਸੋ ਇਹ ਬਚਿੱਤਰ ਸਿੰਘ ਜੋ ਇਹਨਾਂ ਦੇ ਪਤਨੀ ਸਰਪੰਚ ਨੇ ਪਿੰਡ ਬਾਦਸ਼ਾਹਪੁਰ ਦੇ, ਸੋ ਉਹਨਾਂ ਨੇ ਇੱਕ ਗੱਲ ਜਿਹੜੀ ਬੜੀ ਵਧੀਆ ਰੱਖੀ ਹੈ, ਉਹਨਾਂ ਨੇ ਗੱਲ ਕਹੀ ਹੈ ਕਿ ਸਮਾਂ ਨਿਰਧਾਰਤ ਹੋਣਾ ਚਾਹੀਦਾ ਇੱਕ ਤਾਂ ਕਿ ਜੇਕਰ ਪੰਜਾਬ ਸਰਕਾਰ ਨੇ ਇੱਕ ਆਦੇਸ਼ ਜਾਰੀ ਕੀਤਾ, ਅਸੀਂ ਉਹਦੀ ਪਾਲਣਾ ਕਰਦੇ ਹਾਂ, ਸਿਰ ਮੱਥੇ ਪ੍ਰਵਾਨ ਕਰਦੇ ਹਾਂ, ਪਰ ਇੱਕ ਉਹਦਾ ਸਮਾਂ ਨਿਰਧਾਰਤ ਹੋਣਾ ਚਾਹੀਦਾ। ਔਰ ਦੂਜੀ ਗੱਲ, ਕਿਸੇ ਦਫ਼ਤਰ 'ਚ ਨਾ ਜਾਣਾ ਪਵੇ। ਜਿਹੜਾ ਪੋਰਟਲ ਪੰਚਾਂ ਸਰਪੰਚਾਂ ਦੇ ਉਹਦੇ ਚੱਲਦਾ ਹੈ, ਤਾਂ ਉਸੇ ਪੋਰਟਲ 'ਚ ਇੱਕ ਆਪਸ਼ਨ ਹੋਰ ਹੋਣੀ ਚਾਹੀਦੀ ਹੈ ਵੀ ਜੇ ਕਿਸੇ ਸਰਪੰਚ ਨੇ ਪਰਮਿਸ਼ਨ ਲੈਣੀ ਆ ਤਾਂ ਉਹ ਉਸੇ ਤੋਂ ਅਪਲਾਈ ਕਰੇ ਤੇ 24 ਘੰਟੇ ਜਾਂ ਵੱਧ ਤੋਂ ਵੱਧ 48 ਘੰਟਿਆਂ 'ਚ ਉਹ ਪਰਮਿਸ਼ਨ ਜਿਹੜੀ ਗ੍ਰਾਂਟ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਜਾਂ ਜੋ ਵੀ ਉਹਦੇ ਰਿਪਲਾਈ ਆਉਣਾ ਹੈ, ਤਾਂ ਉਹਨਾਂ ਨੂੰ 24 ਘੰਟੇ ਜਾਂ 48 ਘੰਟਿਆਂ 'ਚ ਉੱਥੇ ਹੀ ਪਤਾ ਲੱਗ ਜਾਣਾ ਚਾਹੀਦਾ। ਉਹਨੂੰ ਕਿਤੇ ਆਉਣ ਜਾਣ ਦੀ ਖੱਜਲ ਖੁਆਰੀ ਦੀ ਲੋੜ ਨਹੀਂ ਹੋਣੀ ਚਾਹੀਦੀ। ਸੋ ਇਹ ਪੰਚਾਂ ਸਰਪੰਚਾਂ ਦੀ ਮੰਗ ਹੈ, ਸੋ ਮੰਗ ਜਾਇਜ਼ ਵੀ ਹੈ। ਕਿਉਂ? ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਖਾਸ ਕਰਕੇ ਪੰਜਾਬ ਦੇ ਵਿੱਚੋਂ ਬਹੁਤ ਗਿਣਤੀ ਲੋਕਾਂ ਦੇ ਬੱਚੇ ਵਿਦੇਸ਼ਾਂ 'ਚ ਹੈ, ਜਾਣਾ ਪੈ ਸਕਦਾ, ਕਦੇ ਵੀ ਜਾਣਾ ਪੈ ਸਕਦਾ। ਸੋ ਇਸ ਕਰਕੇ ਪਰਮਿਸ਼ਨ ਨਹੀਂ ਹੋਏਗੀ ਤਾਂ ਜੇਕਰ ਕੋਈ ਪੰਚ ਸਰਪੰਚ ਬਿਨਾਂ ਪਰਮਿਸ਼ਨ ਤੋਂ ਚਲਾ ਗਿਆ ਤਾਂ ਹੋ ਸਕਦਾ ਉੱਤੇ ਸਰਕਾਰ ਐਕਸ਼ਨ ਲਵੇ ਔਰ ਲਏਗੀ। ਜਦੋਂ ਇੱਕ ਆਦੇਸ਼ ਜਾਰੀ ਕਰਦਾ ਤਾਂ ਉਸ ਆਦੇਸ਼ ਦੇ ਉਲੰਘਣਾ ਦੀ ਐਕਸ਼ਨ ਤਾਂ ਬਣਦਾ ਹੈ। ਤਾਂ ਇਸ ਕਰਕੇ ਸਰਕਾਰੀ ਜਿਹੜੇ ਪੰਚ ਸਰਪੰਚ ਨੇ ਕੋਈ ਮੁਲਾਜ਼ਮ ਨਹੀਂ, ਤਾਂ ਇਸ ਕਰਕੇ ਇਹਨਾਂ ਦੇ ਉੱਪਰ ਅਗਰ ਜੇ ਲਾਤਾ ਤਾਂ ਇਦਾਂ ਦੀ ਜਿਹੜੀ ਪਰਮਿਸ਼ਨ ਆ ਗ੍ਰਾਂਟ ਹੋਣੀ ਆ ਜਾਂ ਜੋ ਵੀ ਹੈ ਤਾਂ ਉਹਦੀ ਜਿਹੜੀ ਹੋਣੀ ਚਾਹੀਦੀ ਆ। ਸੋ ਇਹ ਪੰਚਾਂ ਸਰਪੰਚਾਂ ਦਾ ਮਸਲਾ ਹੈਗਾ ਪੰਜਾਬ ਨਾਲ ਜੁੜਿਆ। ਪੰਜਾਬ ਸਰਕਾਰ ਨੇ ਉਹਨਾਂ ਦੇ ਉੱਪਰ ਇੱਕ ਆਦੇਸ਼ ਜਾਰੀ ਕਰਦਿਆਂ ਉਹਨਾਂ ਨੂੰ ਪਰਮਿਸ਼ਨ ਲੈਣ ਦੇ ਲਈ ਵੀ ਜਿਹੜੇ ਪੰਚ ਸਰਪੰਚ ਵਿਦੇਸ਼ਾਂ ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਆਗਿਆ ਲਏ ਤੋਂ ਬਿਨਾਂ ਨਹੀਂ ਜਾ ਸਕਦੇ। ਸੋ ਹੁਣ ਗੱਲ ਕਰਦੇ ਹਾਂ ਕਿ DGP ਪੰਜਾਬ ਨੇ ਅੱਜ ਇੱਕ ਆਦੇਸ਼ ਜਾਰੀ ਕੀਤਾ ਪੂਰੇ ਪੰਜਾਬ ਦੇ ਉਹਨਾਂ ਅਧਿਕਾਰੀਆਂ ਤੇ ਮੁਲਾਜ਼ਮਾਂ ਦੇ ਲਈ ਜਿਹੜੇ ਪੁਲਿਸ ਐਸਕਾਰਟ ਦੇ ਨਾਲ ਜਿਹੜੇ ਰਿਲੇਟਡ ਨੇ। ਐਸਕਾਰਟ ਦੇ ਮਤਲਬ ਕਿ ਜਿਹੜੇ VVIP VIP ਜਦੋਂ ਜਾਂਦੇ ਆ ਤਾਂ ਆਪਾਂ ਅਕਸਰ ਦੇਖਦੇ ਆ ਕਿ ਉਹਨਾਂ ਦੇ ਅੱਗੇ ਪਿੱਛੇ ਐਸਕਾਰਟ ਦੀਆਂ ਗੱਡੀਆਂ, ਇੱਕ ਪਾਇਲਟ ਤੇ ਇੱਕ ਐਸਕਾਰਟ ਹੂਟਰ ਮਾਰਦੀਆਂ ਜਾਂਦੀਆਂ, ਤਾਂ ਉਹਨਾਂ ਦੇ ਵਿੱਚ ਅਕਸਰ ਹਾਦਸਿਆਂ ਦਾ ਕਈ ਵਾਰ ਦੇਖਿਆ ਕਿ ਆਪਾਂ ਵੀ ਫਲਾਂ ਜਿਹੜੇ VIP ਦੀ ਗੱਡੀ ਹੈ ਜਿਹੜੀ ਹਾਦਸੇ ਦਾ ਸ਼ਿਕਾਰ ਹੋ ਗਈ, ਫਲਾਂ VIP ਦੀ ਗੱਡੀ ਜਾਂ ਫਲਾਂ ਅਧਿਕਾਰੀ ਦੀ ਗੱਡੀ, MLA ਦੀ ਗੱਡੀ, ਚੇਅਰਮੈਨ ਦੀ ਗੱਡੀ, ਆਪਾਂ ਦੇਖਦੇ ਹਾਂ ਕਿ ਉਹ ਹਾਦਸੇ ਦਾ ਸ਼ਿਕਾਰ ਹੁੰਦੀ ਹੈ। ਕਿਉਂਕਿ ਜੇਕਰ ਆਪਣੀ ਗੱਡੀ ਤੇ ਕੋਈ ਹੂਟਰ ਲੱਗ ਗਿਆ ਤਾਂ ਆਪਾਂ ਕੋਈ ਰੱਬ ਨਹੀਂ ਬਣ ਗਏ। ਜ਼ਰੂਰੀ ਨਹੀਂ ਕਿ ਅਸੀਂ ਹੂਟਰ ਮਾਰਤਾ ਤੇ ਲੋਕ ਆਪਣੇ ਆਪ ਹੀ ਸਾਡਾ ਰਸਤਾ ਜਿਹੜਾ ਉਹ ਛੱਡਦੇ ਜਾਣ। ਸੋ ਇਸ ਕਰਕੇ ਕੱਲ ਪਹਿਲੀ ਗੱਲ ਤਾਂ ਇਹ ਕਿ ਹੋਇਆ ਕਿਉਂ, ਜੋ ਅੱਜ ਆਦੇਸ਼ ਜਾਰੀ ਕੀਤਾ, ਕਰਨਾ ਕਿਉਂ ਪਿਆ? ਆਦੇਸ਼ ਇਸ ਕਰਕੇ ਜਾਰੀ ਕਰਨਾ ਪਿਆ ਕਿ ਕੱਲ ਜੀਰਕਪੁਰ ਦੇ ਵਿੱਚ ਇੱਕ ਕਿਸੇ VIP ਦੀ ਐਸਕਾਰਟ ਗੱਡੀ ਨੇ ਇੱਕ ਜਿਹੜੇ ਸਾਬਕਾ ਲੈਫਟੀਨੈਂਟ ਜਨਰਲ ਉਹਨਾਂ ਦੀ ਗੱਡੀ ਨੂੰ ਫੇਟ ਮਾਰ ਦਿੱਤੀ, ਤਾਂ ਉਸ ਤੋਂ ਬਾਅਦ ਕਾਫੀ ਹੰਗਾਮਾ ਹੋਇਆ। ਸੋ ਉਸ ਤੋਂ ਬਾਅਦ ਉਸ ਸਾਬਕਾ ਲੈਫਟੀਨੈਂਟ ਜਨਰਲ ਨੇ DGP ਪੰਜਾਬ ਨੂੰ ਇੱਕ ਟਵੀਟ ਕੀਤਾ ਕਿ ਜਿੰਨੀਆਂ ਐਸਕੌਰਟ ਤੇ ਪਾਇਲਟ ਗੱਡੀਆਂ ਜਿਹੜੀਆਂ ਬੀਬੀ ਜਾਂ ਵੀਵੀਆਈਪੀ ਜਾਂ ਵੀਆਈਪੀ ਦੇ ਨਾਲ ਚੱਲਦੀਆਂ, ਤਾਂ ਉਹਨਾਂ ਦੀ ਕਲਾਸ ਲਾਈ ਜਾਵੇ, ਘੱਟੋ ਘੱਟ ਉਹਨਾਂ ਨੂੰ ਸਮਝਾਇਆ ਜਾਵੇ ਕਿ ਤੁਸੀਂ ਚਲਾਉਣਾ ਕਿਵੇਂ ਆ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਸਿਖਾਈ ਜਾਵੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਕਿਵੇਂ ਆ, ਰੋਡ ਤੋਂ ਕਿਸ ਸਾਈਡ ਤੇ ਜਾਣਾ, ਜੇ ਕੋਈ ਪੈਦਲ ਜਾ ਰਿਹਾ ਉਹਦਾ ਬਚਾਅ ਕਰਨਾ ਕਿਵੇਂ ਆ। ਸੋ ਉਸ ਤੋਂ ਬਾਅਦ ਅੱਜ DGP Punjab Gaurav Yadav ਨੇ ਇੱਕ ਪੱਤਰ ਜਾਰੀ ਕੀਤਾ। ਸੋ ਉਹਨਾਂ ਨੇ ਇੱਕ ਪੱਤਰ ਜਾਰੀ ਕੀਤਾ ਤੇ ਪੱਤਰ ਜਾਰੀ ਕਰਕੇ ਉਹਦੇ ਵਿੱਚ ਲਿਖਿਆ ਹੈ ਕਿ ਸਾਨੂੰ ਸਬਰ ਤੇ ਸੰਜਮ ਵਰਤਣ ਦੀ ਜ਼ਰੂਰਤ ਆ। ਉਹਨਾਂ ਨੇ ਆਪਣੇ ਅਧਿਕਾਰੀਆਂ ਤੇ ਕਰਮਚਾਰੀਆਂ, ਖਾਸ ਕਰਕੇ ਉਹਨਾਂ ਜਿਹੜੇ ਵੀਆਈਪੀ ਤੇ ਵੀਵੀਆਈਪੀ ਦੀਆਂ ਪਾਇਲਟਾਂ ਤੇ ਐਸਕੌਰਟ ਦੇ ਨਾਲ ਚੱਲਦੇ ਆ। ਮੈਂ ਪਹਿਲਾਂ ਵੀ ਗੱਲ ਕੀਤੀ ਕਿ ਐਸਕੌਰਟ ਕਈ ਵਾਰ ਆਪਾਂ ਸਮਝਦੇ ਹਾਂ ਕਿ ਕੀ ਹੈ। ਪਾਇਲਟ ਤੇ ਐਸਕੌਰਟ ਆਪਾਂ ਦੇਖਦੇ ਹਾਂ ਕਿ ਅਕਸਰ ਜਦੋਂ ਹੂਟਰ ਮਾਰਦੇ ਆਪਾਂ ਦੇਖਦੇ ਹਾਂ ਕਿ ਹਾਈਵੇ ਤੇ ਜਾਂਦੇ ਹਾਂ, ਦੋ ਅੱਗੇ ਦੋ ਪਿੱਛੇ, ਇੱਕ ਅੱਗੇ ਇੱਕ ਪਿੱਛੇ, ਤੇ ਵਿਚਾਲੇ ਵੀਵੀਆਈਪੀ ਦੀ ਗੱਡੀ ਜਾਂਦੀ ਹੈ, ਉਹ ਐਸਕੌਰਟ ਜਾਂ ਪਾਇਲਟ ਹੈ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਸੰਜਮ ਵਰਤਣ ਦੀ ਜ਼ਰੂਰਤ ਹੈ ਤੇ ਨਾਲ ਹੀ ਸਬਰ ਵਰਤਣ ਦੀ ਸਲਾਹ ਦਿੱਤੀ ਹੈ DGP ਪੰਜਾਬ ਨੇ ਉਹਨਾਂ ਨੂੰ। ਤੇ ਦੂਜਾ ਉਹਨਾਂ ਨੇ ਇਹ ਵੀ ਲਿਖਿਆ ਕਿ ਅਸੀਂ ਲੋਕਾਂ ਦੇ ਰਾਖੇ ਹਾਂ ਤੇ ਜਦੋਂ ਲੋਕਾਂ ਦੀ ਕੋਈ ਭੀੜ ਪੈਂਦੀ ਆ ਉਹਦੀ ਰੱਖਿਆ ਕਰਨਾ ਸਾਡਾ ਫਰਜ਼ ਹੈ ਤੇ ਅਸੀਂ ਕਿਸੇ ਵੀਆਈਪੀ ਗੱਡੀ ਦੇ ਵਿੱਚ ਚੜ੍ਹ ਕੇ ਕੋਈ ਰੱਬ ਨਹੀਂ ਬਣ ਜਾਂਦੇ ਤੇ ਸਾਨੂੰ ਵੀ ਟ੍ਰੈਫਿਕ ਨਿਯਮਾਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਸਾਨੂੰ ਜ਼ਰੂਰੀ ਸਮਝਿਆ ਜਾਣਾ ਚਾਹੀਦਾ। ਔਰ ਉਹਨਾਂ ਨੇ ਇਹ ਵੀ ਲਿਖਿਆ ਕਿ ਸਾਨੂੰ ਆਚਰਣ, ਜਿਹੜਾ ਆਪਣਾ ਆਚਰਣ ਹੈ, ਉਹ ਸੁਧਾਰਨ ਦੀ ਜ਼ਰੂਰਤ ਹੁੰਦੀ ਹੈ। ਮੈਂ ਜੇ ਥੋੜ੍ਹਾ ਜਿਹਾ ਪਿੱਛੇ ਜਾਵਾਂ ਤਾਂ ਪੰਜਾਬ ਪੁਲਿਸ ਦੇ DGP ਨੇ ਕਾਫੀ ਸਮਾਂ ਪਹਿਲਾਂ ਵੀ ਇੱਕ ਖਾਸ ਕਰਕੇ ਚੌਂਕੀਆਂ ਤੇ ਥਾਣਿਆਂ ਦੇ ਮੁਨਸ਼ੀਆਂ ਨੂੰ ਇੱਕ ਪੱਤਰ ਲਿਖਿਆ ਸੀ ਕਿ ਜਦੋਂ ਕੋਈ ਫੋਨ ਆਵੇ ਤਾਂ ਉਹਨਾਂ ਨੂੰ ਫੋਨ ਚੱਕਣ ਤੋਂ ਪਹਿਲਾਂ ਸ਼੍ਰੀਮਾਨ ਜੀ ਕਹਿਣਾ। ਔਰ ਅਕਸਰ ਆਪਾਂ ਦੇਖਦੇ ਹਾਂ ਕਿ ਕੋਈ ਵੀ ਵਿਅਕਤੀ ਜਦੋਂ ਥਾਣੇ ਦੇ ਨੰਬਰ ਤੇ ਫੋਨ ਕਰਦਾ ਹੈ, SHO ਨੂੰ ਛੱਡ ਕੇ ਜਦੋਂ ਵੀ ਅਕਸਰ ਆਪਾਂ ਫੋਨ ਥਾਣੇ ਦਾ ਜਿਹੜਾ ਨਿੱਜੀ ਨੰਬਰ ਹੈ, ਤਾਂ ਜਦੋਂ ਕੋਈ ਮੁਨਸ਼ੀ ਜਾਂ ਸਹਿ ਮੁਨਸ਼ੀ ਜਾਂ ਕੋਈ ਵੀ ਉਹਦੀ ਸ਼ੀਟ ਤੇ ਬੈਠਾ ਹੈ, ਜਦੋਂ ਸਰਕਾਰੀ ਫੋਨ ਨੂੰ ਚੱਕਦਾ ਤਾਂ ਤੁਹਾਨੂੰ ਉਹ ਸ਼੍ਰੀਮਾਨ ਜੀ ਕਹਿੰਦਾ। ਤਾਂ ਉਹ ਵੀ ਇੱਕ ਉਸ ਪੱਤਰ ਦੀ ਦੇਣ ਆ ਜਿਹੜਾ DGP ਪੰਜਾਬ ਨੇ ਬਹੁਤ ਦੇਰ ਪਹਿਲਾਂ ਲਿਖਿਆ ਸੀ। ਸੋ ਇਸ ਕਰਕੇ ਅੱਜ ਇਹ DGP ਪੰਜਾਬ ਨੇ ਮੁੜ ਤੋਂ ਪੱਤਰ ਲਿਖਿਆ ਕਿ ਤੁਹਾਨੂੰ ਇੱਕ ਸਕੂਲ ਟ੍ਰੇਨਿੰਗ ਦੇ ਵਿੱਚ ਭੇਜਣਾ ਪਏਗਾ, ਉੱਥੋਂ ਟ੍ਰੇਨਿੰਗ ਲੈਣੀ ਪਏਗੀ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਿਵੇਂ ਕਰਨੀ ਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਪਏਗੀ। ਕਿਉਂ? ਕਿਉਂਕਿ ਜਦੋਂ ਆਪਾਂ ਇੱਕ ਹੂਟਰ ਮਾਰ ਕੇ ਔਰ ਗੱਡੀਆਂ ਦੀ ਸਪੀਡ ਇੰਨੀ ਕੁ ਜ਼ਿਆਦਾ ਹੁੰਦੀ ਹੈ ਕਿ ਫਿਰ ਸਾਨੂੰ ਸਾਈਕਲ ਵਾਲਾ, ਮੋਟਰਸਾਈਕਲ ਵਾਲਾ, ਪੈਦਲ ਜਾਣ ਵਾਲਾ, ਇੱਕ ਗਰੀਬ ਰੇਹੜੀ ਰਿਕਸ਼ੇ ਵਾਲਾ ਤਾਂ ਸਾਨੂੰ ਦਿਖਾਈ ਦਿੰਦਾ ਹੀ ਨਹੀਂ, ਪਰ ਕਈ ਵਾਰ ਸਾਨੂੰ ਗੱਡੀਆਂ ਵਾਲੇ ਵੀ ਦਿਖਾਈ ਦੇਣਾ ਬੰਦ ਕਰ ਦਿੰਦੇ ਨੇ ਕਿ ਕੋਈ ਗੱਡੀ ਵਾਲਾ ਵੀ ਰਸਤੇ ਜਾ ਰਿਹਾ, ਉਹ ਸਾਈਡ ਤੇ ਆ, ਤਾਂ ਫਿਰ ਵੀ ਆਪਾਂ ਫੇਟ ਮਾਰ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਸ ਕਰਕੇ DGP ਪੰਜਾਬ ਦਾ ਇੱਕ ਸਰਾਹਣਯੋਗ ਕਦਮ ਹੈ ਚੰਗਾ ਕਦਮ ਹੈ ਔਰ ਵੱਡੀ ਗੱਲ ਹੈ ਕਿ DGP ਪੰਜਾਬ ਨੇ ਉਸ ਟਵੀਟ ਦੇ ਉੱਪਰ ਅਸਰ ਕਰਦਿਆਂ ਉਸ ਟਵੀਟ ਨੂੰ ਤੁਰੰਤ ਉਹਨੂੰ ਉਹਦੇ ਤੇ ਆਦੇਸ਼ ਜਾਰੀ ਕਰਦਿਆਂ ਜਿਹੜਾ ਇਹ ਪੱਤਰ ਆ ਇਹ ਲਿਖਿਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਅੱਜ ਪੰਜਾਬ ਦੇ ਮੋਗਾ 'ਚ ਮੋਗਾ ਪੁਲਿਸ ਨੇ 4 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਕਿ ਚਾਰੋਂ ਨੌਜਵਾਨ ਫਰੀਦਕੋਟ ਦੇ ਰਹਿਣ ਵਾਲੇ ਆ। ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਫਿਰ ਇਹਨਾਂ ਦੇ ਕੋਲੋਂ ਪੈਟਰੋਲ ਬੰਬ ਬਰਾਮਦ ਹੋਏ ਆ। ਇਹ ਪੈਟਰੋਲ ਬੰਬ ਦੱਸਿਆ ਜਾਂਦਾ ਕਿ ਬੀਅਰਾਂ ਦੀਆਂ ਜੋ ਬੀਅਰ ਹੁੰਦੀ ਆ ਉਹਨਾਂ ਦੀਆਂ ਬੋਤਲਾਂ ਦੇ ਵਿੱਚ ਪੈਟਰੋਲ ਪਾ ਕੇ ਬਣਾਏ ਗਏ ਸੀ। ਉਹਨਾਂ ਤੋਂ ਮਾਚਸਾਂ ਤੇ ਹੋਰ ਕਾਫੀ ਕੋਈ ਡੈਟੋਨੇਟਰ ਵਗੈਰਾ ਹੋਰ ਇਦਾਂ ਦਾ ਬਰਾਮਦਗੀ ਹੋਈ ਆ। ਹੁਣ ਇਦਾਂ ਦਾ ਸਾਡਾ ਨੌਜਵਾਨ ਜਾ ਕਿੱਧਰ ਨੂੰ ਰਿਹਾ? ਜਿਹੜੀ ਮੇਨ ਸੋਚਣ ਵਾਲੀ ਗੱਲ ਹੈ ਕਿ ਸਾਡਾ ਨੌਜਵਾਨ ਕਿਹੜੇ ਰਸਤੇ ਤੁਰ ਪਿਆ, ਕਿ ਇੱਕ ਪਿੰਡਾਂ ਦੇ ਭੋਲੇ ਭਾਲੇ ਨੌਜਵਾਨ ਜਿਨ੍ਹਾਂ ਨੂੰ ਕਦੇ ਇਸ ਬਾਰੇ ਨੌਲੇਜ ਨਹੀਂ ਸੀ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਆਹ ਕੰਮ ਕਰਨਾ ਹੈ, ਤੇ ਅੱਜ ਉਹੀ ਨੌਜਵਾਨ ਕਿਸੇ ਨੇ ਕਿਹੜੇ ਕੁਰਾਹੇ ਪੈ ਗਿਆ, ਕਿਸੇ ਤੋਂ ਕੋਈ ਚੀਜ਼ ਬਰਾਮਦ ਹੋ ਰਹੀ ਹੈ, ਕੋਈ ਕਿਸੇ ਕੇਸਾਂ ਦੇ ਵਿੱਚ ਉਲਝਿਆ ਹੋਇਆ, ਕੋਈ ਚੋਰੀ ਦੇ, ਕੋਈ ਠੱਗੀ ਦੇ, ਕੋਈ ਕਿੱਦਾਂ ਦੇ ਅਲੱਗ-ਅਲੱਗ ਕੇਸਾਂ ਦੇ ਜਿਹੜੇ ਵਿੱਚ ਉਲਝੇ ਹੋਏ ਆ। ਸੋ ਇਹਨਾਂ ਨੌਜਵਾਨਾਂ ਦੀ ਅੱਜ ਗ੍ਰਿਫਤਾਰੀ ਮੋਗਾ ਪੁਲਿਸ ਨੇ ਕੀਤੀ ਹੈ। ਗ੍ਰਿਫਤਾਰੀ ਤੋਂ ਬਾਅਦ ਮੋਗਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਇੱਕ ਨਜ਼ਰ ਮਾਰਦੇ ਹਾਂ ਕਿ ਮੋਗਾ ਦੇ ਸੀਨੀਅਰ ਪੁਲਿਸ ਅਧਿਕਾਰੀ ਜੋ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਕੀ ਕਿਹਾ।
ਇਹਦੇ 'ਚ ਸ਼੍ਰੀ ਅਜੇ ਗਾਂਧੀ ਜੀ IPS, ਮਾਨਯੋਗ SSP Moga ਸਾਹਿਬ ਦੇ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਤਹਿਤ ਬਾਘਾ ਪੁਰਾਣਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕੱਲ ਜੋ ਪਿਛਲੇ ਦਿਨੀ ਵਾਰਦਾਤਾਂ ਹੋਈਆਂ ਸੀ, ਉਹਨਾਂ 'ਚ ਹੀ ਨਾਲ ਹੀ ਮਿਲਦੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ। ਇਹ ਬੰਦੇ ਜ਼ਿਆਦਾ ਚਾਰੇ ਬੰਦੇ ਜਿਹੜੇ ਆਏ ਸੀਗੇ ਫਰੀਦਕੋਟ ਤੋਂ ਆਏ ਸੀਗੇ। ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠੇਕਾ ਮੋਗਾ ਰੋਡ ਤੇ ਹੈਗਾ, ਉਹ ਤੇ ਇਹ ਮਤਲਬ ਉਹ ਤੇ ਭੀੜ ਵਾਲੀ ਜਗ੍ਹਾ 'ਚ ਦਹਿਸ਼ਤ ਫੈਲਾਉਣਾ ਚਾਹੁੰਦੇ ਸੀ, ਤਾਂ ਕਿ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ, ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ, ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ। ਪਰ ਚੰਗੀ ਕਿਸਮਤ ਸੀਗੀ, ਕਿਸੇ ਇੱਕ ਜਾਗਰੂਕ ਸ਼ਹਿਰੀ ਨੇ, ਮੁਖਬਰ ਨੇ ਜਿਹਨੂੰ ਕਹਿ ਸਕਦੇ ਹਾਂ, ਉਹਨੇ ਜਾਣਕਾਰੀ ਦੇਤੀ ਟਾਈਮ ਸਿਰ। ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਵਿੰਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ, ਉਹ ਤੋਂ ਸ਼ੱਕ ਪੈ ਗਿਆ। ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਤੁਹਾਡੇ ਰਾਹੀਂ, ਸਾਰੇ ਚੈਨਲਾਂ ਰਾਹੀਂ, ਕਿ ਜਿੰਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾਂ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੁੜੀਆਂ ਹੋਈਆਂ ਹੋਣ, ਉਹ ਜ਼ਰੂਰ ਪੁਲਿਸ ਦੇ ਧਿਆਨ 'ਚ ਲਿਆਇਆ ਕਰੋ, ਕਿਉਂਕਿ ਇਹੋ ਜਿਹੇ ਮਾੜੇ ਬੰਦੇ ਹੁੰਦੇ ਨੇ, ਇਹ ਸੋਚ ਕੇ ਆਏ ਹੁੰਦੇ ਨੇ ਕੁਛ ਨਾ ਕੁਛ ਮਾੜਾ ਕਰਨਾ, ਜਿਹੜਾ ਨੰਬਰ ਲੁਕੋ ਲਿਆ ਹੈਗਾ। ਉਸੇ ਤਹਿਤ ਚੱਲਦੇ ਹੋਏ SHO Jatinder Singh, ਇਹਨਾਂ ਦੇ ਨਾਲ ASI Jagtar Singh ਨੇ ਮੌਕੇ ਤੇ ਹੀ ਰੇਡ ਕੀਤਾ ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲਏ। ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲੀਆਂ ਨੇ, ਇੱਕ ਮਾਚਿਸ ਮਿਲੀ ਹੈ, ਇੱਕ ਲਾਈਟਰ ਮਿਲਿਆ ਹੈ, ਦੋ ਮੋਟਰਸਾਈਕਲ ਬਰਾਮਦ ਹੋਏ ਨੇ। ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ। ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ ਪਾ ਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ, ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗਾ।
ਪਿੱਛੇ ਕੌਣ ਇਹਨਾਂ ਦੇ ਕੰਮ ਕਰ
ਪਿੱਛੇ ਹਜੇ ਤੁਹਾਨੂੰ ਨਾਂ ਨਹੀਂ ਦੱਸ ਸਕਦੇ ਅਸੀਂ, ਜਿਹੜੇ ਲੋਕਲ ਸੀ, ਕਿਉਂਕਿ ਉਹ ਭੱਜ ਜਾਣਗੇ ਫਿਰ। ਮਤਲਬ ਪਤਾ ਤਾਂ ਲੱਗ ਗਿਆ ਹੈਗਾ, ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹ ਤੇ, ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ। ਬਾਕੀ ਫੋਰਨ 'ਚ ਜਿਹੜਾ ਉਹ ਪਹਿਲਾਂ ਵਾਲੀ ਬੰਦੇ ਹੈਗੇ ਨੇ, ਜਿਹੜਾ ਸਨੀ ਹੈਗਾ ਇੱਕ ਧਰਮਾ ਹੈਗਾ, ਉਹ ਮਲੇਸ਼ੀਆ 'ਚ ਹੈਗਾ, ਸਨੀ ਜਿਹੜਾ ਹੈਗਾ USA 'ਚ ਹੈਗਾ।
ਸਰ, ਜੋ ਮਾੜੀ ਮੁਸਤਫਾ ਵਿਖੇ ਪੈਟਰੋਲ ਪੰਪ ਸੁੱਟਿਆ ਗਿਆ ਸੀ, ਕੀ ਇਹ ਰਿਲੇਟਡ ਉਸੇ ਦੇ ਨਾਲ ਹੀ ਹੈ?
ਇਹ ਬੰਦੇ ਨਵੇਂ ਨੇ ਜੀ, ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਆ, ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇਹ ਕਿਸਮਤ ਚੰਗੀ ਸੀਗੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾਅ ਕਰ ਲਿਆ ਪੁਲਿਸ ਦੀ।
ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ?
ਇਹਨਾਂ ਤੇ ਮੁਕੱਦਮੇ ਦਰਜ ਨੇ ਜੀ, ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ। ਰੋਹਿਤ ਕੁਮਾਰ ਤੇ ਦੋ ਪਰਚੇ ਦਰਜ ਨੇ, ਖੁਸ਼ਪ੍ਰੀਤ ਤੇ ਦੋ ਪਰਚੇ ਨੇ ਤੇ ਸਾਵਨ ਤੇ ਵੀ ਇੱਕ ਪਰਚਾ ਹੈਗਾ ਜੀ।
ਸਰ, ਇਹ ਸਾਰੇ ਦੇ ਸਾਰੇ ਫਰੀਦਕੋਟ ਤੋਂ ਹੀ?
ਸਾਰੇ ਫਰੀਦਕੋਟ ਤੋਂ ਨੇ, ਬਾਕੀ ਤਾਂ ਉੱਥੋਂ ਦਸ਼ਮੇਸ਼ ਕਲੋਨੀ ਫਰੀਦਕੋਟ ਦੇ ਹੈਗੇ ਨੇ, ਇੱਕ ਰਾਜੋਵਾਲ ਹੈਗਾ ਆਪਣਾ ਗੋਲੇਵਾਲ ਚੌਕੀ ਦੇ ਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਵਿੱਚ।
ਜਿਵੇਂ ਠੇਕਿਆਂ ਦੀ ਗੱਲ ਕਰੀਏ, ਠੇਕਿਆਂ ਦੇ ਇਹਨਾਂ ਨੇ ਸੁੱਟਣਾ ਸੀਗਾ ਜਾਂ ਸਾਜ਼ਿਸ਼ ਸੀ ਉਹਨਾਂ ਦੀ, ਕੋਈ ਐਕਸਟੋਰਸ਼ਨ ਵਾਸਤੇ ਕੋਈ ਹੋਰ ਕੋਈ ਕਾਲਸ ਕਰੀਆਂ ਸੀ ਇਹਨਾਂ ਨੂੰ?
ਇਹੋ ਜਿਹੀਆਂ ਕਾਲਸ ਮਤਲਬ ਪਹਿਲਾਂ ਹੋਈਆਂ ਸੀਗੀਆਂ, ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ। ਪਿਛਲੇ ਮਤਲਬ ਕਹਿ ਲਓ 2-2.5 ਮਹੀਨੇ ਦੀ ਕੋਈ ਕਾਲ ਇਹੋ ਜਿਹੀ ਅਸੀਂ ਟਰੇਸ ਨਹੀਂ ਕੀਤੀ ਸੀ, ਪਰ ਪਹਿਲਾਂ ਕਾਲਾਂ ਆਈਆਂ ਸੀ, ਉਸੇ ਉਸੇ 'ਚ ਹੀ ਇਹ ਮਤਲਬ ਡਰਾ ਧਮਕਾ ਕੇ ਪੈਸੇ ਲੈਣਾ ਚਾਹੁੰਦੇ ਸੀ।
ਸਰ, ਕਿਸ ਧਾਰਾ ਦੇ ਅਧੀਨ ਇਹਨਾਂ ਤੇ ਪਰਚਾ ਦਰਜ?
ਇਹਨਾਂ ਤੇ ਜੀ 109, ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ, 308, 55 ਜਿਹੜੀ ਕਿ 115 IPC ਦੀ ਧਾਰਾ ਦੇ ਬਰਾਬਰ ਹੈ, 61, 34 ਦੀ ਜਿਹੜੀ ਹੈਗੀ ਹੈ ਤੇ 120 ਬੀ ਹੈ ਤੇ 3 5।
ਸੋ ਬਿਲਕੁਲ ਆਪਾਂ ਸੁਣਿਆ ਕਿ ਮੋਗਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਇਹਦੀ ਜਾਣਕਾਰੀ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਕਿ ਇਹਨਾਂ ਤੋਂ ਬਰਾਮਦਗੀ ਹੋਈ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਦਾ ਸਬੰਧ ਕਿੱਥੇ ਹੈ, ਇਹਨਾਂ ਦੀ ਬੈਕਗ੍ਰਾਉਂਡ ਕਿੱਦਾਂ ਦੀ ਹੈ, ਸਾਰੀ ਜਾਣਕਾਰੀ ਜਿਹੜੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦਿੱਤੀ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.